ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਅਰਸ਼ ਦੇ ਫਾਰਮ ਤੇ। ਹਰ ਵਾਰ ਦੀ ਤਰ੍ਹਾਂ ਇੱਥੇ ਗਾਵਾਂ ਦਾ ਸਟਾਕ ਆਉਂਦਾ ਹੀ ਰਹਿੰਦਾ ਹੈ। ਕੱਲ ਆਪਾਂ ਵੀਡੀਓ ਅਪਲੋਡ ਕੀਤੀ ਸੀ, ਦੋ ਗਾਈਂ ਦਾ ਸਟਾਕ ਆਇਆ ਸੀ ਤੇ ਵੇਚ ਗਈਆਂ, ਤੇ ਅੱਜ ਇੱਕ ਹੀ ਆ ਬਾਈ ਦੇ ਕੋਲ। ਸਾਰੀ ਜਾਣਕਾਰੀ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਪਤੇ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਠਾਕ ਜੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਕਿਰਪਾ ਤੁਹਾਡੀ ਕਿਰਪਾ ਸੰਧੂ ਸਾਹਿਬ, ਤੁਸੀਂ ਦੱਸੋ ਜੀ।
ਵਧੀਆ, ਲਾਈ ਬੈਠੇ ਰੌਣਕਾਂ।
ਹਾਂਜੀ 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 ਕੱਲ ਵੇਖ ਗਿਆ ਮਾਲ ਸਾਰਾ ਜੀ।
ਚੱਲ ਠੀਕ ਹੈ ਜੀ।
ਹਾਂਜੀ,
ਤੇ ਅੱਜ ਫਿਰ ਨਿਊ।
ਇਹ ਵੀਰ ਜੀ ਲਿਆਂਦਾ ਅੱਜ ਪੀਸ ਇੰਨਾ ਗ੍ਰੇਟ ਵਾਲਾ, ਜੋੜਦੀਆਂ ਦੇ ਮੁੱਲ ਕਰਨੇ ਆ ਜੋੜਦੀਆਂ।
ਅੱਛਾ ਠੀਕ ਆ, ਐਡਰੈਸ ਕਰ ਲਈਏ ਨੋਟ,
ਹਾਂਜੀ ਹਾਂਜੀ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਦੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਬਾਈ ਕਿੰਨੇ ਟਾਈਮ ਰਹੇਗਾ ਸੂਣ ਚ?
ਬਸ ਵੀਰ ਜੀ ਦਿਹਾੜੀ ਡਾਂਗੀ ਹੈ। ਬੱਚੀ ਵੇਖੋ, ਚੱਡਾ ਵੇਖੋ ਬੱਚੀ ਦਾ ਸ਼ਾਹ ਜੀ, ਚੱਡਾ ਵਿਖਾਓ ਇੱਧਰ।
ਦੋ ਦੋ ਲੈ ਜੇ ਚਾਰ ਲੈ ਜੇ ਹੈ, ਕਿਆ ਬਾਤ ਹੈ ਹਨਾ।
ਪੰਡੇ ਹੋਈ ਫਿਰਦੀ ਸੰਧੂ ਸਾਹਿਬ, ਪੰਡੇ।
ਹਾਂ ਸੋਹਣਾ, ਬਹੁਤ ਸੋਹਣੀ ਲੱਗੀ ਹਨਾ ਥਣ ਥੁਣ, ਬਹੁਤ ਸਪੇਸ ਆ ਥਣਾਂ ਦੀ।
ਮੈਂ ਨਾ ਸਰਦਾਰ ਜੀ ਵੇਖੋ ਵੇਖੋ ਮੁੱਠੀ ਵਾਲਾ ਥਣ ਸਰਦਾਰ ਜੀ, ਬੱਕਰੀ ਵਰਗਾ ਥਣ ਵੇਖੋ।
ਹੂੰ ਬੱਕਰੀ ਵਾਲਾ ਹਨਾ, ਨੋਕ ਵਾਲਾ ਜਿਹਨੂੰ ਕਹਿ ਦਿੰਦੇ ਨਾ ਆਪਾਂ, ਨੋਕ ਵਾਲਾ ਕਹਿ ਦਈਦਾ।
ਮੈਂ ਨਾ ਵੇਖੋ, ਹਾਂਜੀ ਨੋਕ ਵਾਲਾ ਥਣ ਕਹਿ ਦਿੰਦੇ ਵੀਰ ਜੀ। ਇੱਕ ਨਾ ਬੇਨਤੀ ਆ ਵੀ ਇਹਨੂੰ ਆ ਗੁੱਲਾ ਜਿਹਾ ਲੱਗਾ, ਚੱਲਦਾ ਨਹੀਂਗਾ।
ਹੂੰ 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 ਠੀਕ ਆ, ਚੱਲਦਾ ਨਹੀਂ ਨਾ, ਠੀਕ ਆ।
ਹਾਂਜੀ ਹਾਂਜੀ ਹਾਂ
ਤੋਰਾ ਤਾਰਾ ਮਤਲਬ ਕਰਵਾ ਦਿਓ ਚੈੱਕ।
ਬਿਲਕੁਲ ਜੀ, ਦੂਜੇ ਸੂਏ ਸੂਣਾ ਵੱਛੀ ਨੇ ਜੀ।
ਵਾਹ ਠੀਕ ਆ, ਬਿਲਕੁਲ ਨਿੱਕਾ ਨਿੱਕਾ ਗੋਲ ਕੰਨ ਆ ਤੇ ਕਰੋਸ ਆ ਗਿਆ ਨਾ।
ਹਾਂਜੀ ਬਿਲਕੁਲ ਵੀਰ ਜੀ, ਇਹ ਗਰਮੀ ਦਾ ਤੋਹਫਾ, ਗਰਮੀ ਦਾ ਤੋਹਫਾ ਸੰਧੂ ਸਾਹਿਬ।
ਚਲੋ ਤੋਰ ਦੋ ਮੇਰੇ ਭਰਾ ਕੱਢ ਕੇ ਨਾ ਲਾਇਓ ਬਾਹਰ ਨੂੰ।
ਖੋਲੋ ਬਾਈ ਜੀ।
ਸੱਜਣੋ ਕਰੋਸ ਅੰਗ ਦੇ ਵਿੱਚ ਆ, ਜਿਹਨੂੰ ਜਿੰਨੇ ਵੀ ਆਮ ਤੌਰ ਤੇ ਆਪਾਂ ਕਹਿ ਦਈਦਾ। ਥਣ ਥੁਣ ਬਹੁਤ ਸੋਹਣਾ ਲੱਗਾ, ਆਰਡਰ ਕੁਆਲਿਟੀ ਵੀ ਚੰਗੀ ਤਿਆਰ ਕਰਨ ਦੀ ਆ।
ਸੰਧੂ ਸਾਹਿਬ ਭਲਵਾਨਾਂ ਵਾਂਗੂ ਤੁਰਦੀ ਵੇਖੋ।
ਸਮਾਂ ਕੋਈ ਹਾਂ ਦੋ ਚਾਰ ਦਿਨ ਦਾ ਲੈ ਜੂਗੀ ਨਾ, ਖੁੱਲਾ ਡੁੱਲਾ ਲੈ ਜੂਗੀ,
ਹਾਂਜੀ ਸੰਧੂ ਸਾਹਿਬ, ਜ਼ਿਆਦਾ ਨਹੀਂ, ਮੈਂ ਨਾ ਬਾਰਾਂ ਤੇਰਾਂ ਪੰਦਰਾਂ ਕਿਲੋ ਤੋਂ ਨਹੀਂ ਮਰਦੀ ਸੰਧੂ ਸਾਹਿਬ ਜੀ।
ਨਹੀਂ ਮਰਦੀ ਹਨਾ।
ਭਲਵਾਨਾਂ ਵਾਂਗੂ ਤੁਰਦੀ ਵੇਖੋ ਸੰਧੂ ਸਾਹਿਬ ਜੀ।
ਹੂੰ ਤੋਰਾ ਬਹੁਤ ਸੋਹਣਾ ਹੈ। ਲਓ ਜੀ ਚੰਗੀ ਹਨਾ, ਜਿੰਨੀ ਵੀ ਹੈਗੀ ਆ ਸੋਹਣੀ ਆ, ਸਫਾਈ ਆ ਪੂਰੀ ਰੱਜ ਕੇ।
ਹਾਂਜੀ ਬਹੁਤ ਜੀ ਬਿਲਕੁਲ ਸੰਧੂ ਸਾਹਿਬ,
ਤੇ
ਜਿੰਨੀ ਵੀ ਆ ਬਰੀਕੀਆਂ ਬਹੁਤ ਵੱਛੀ ਜੀ,
ਹੂੰ ਬਾਈ ਜੀ ਫਿਰ ਇਹਦੀ ਕੀਮਤ?
ਮੁੱਲ ਇੰਨਾ ਹੀ ਕਰਨਾ।
ਅੱਛਾ ਇਹ
ਹਾਂਜੀ, ਕੋਈ ਪੰਤਾਲੀ ਨਹੀਂ, ਕੋਈ ਪੰਜਾਹ ਨਹੀਂ, ਕੋਈ ਛਿਆਲੀ ਨਹੀਂ, ਇਹ ਹਾਂ ਨਾ ਜੀ ਮੁੱਲ ਬਤਾਲੀ ਹਜ਼ਾਰ, ਦੋ ਹਜ਼ਾਰ ਤੁਹਾਡਾ ਮਾਣ, ਹਜ਼ਾਰ ਭਾਊ ਦਾ, ਹਜ਼ਾਰ ਹੋਰ, ਅਠੱਤੀ ਹਜ਼ਾਰ ਦੀ ਵੈਟ ਦੇ ਦੇਣੀ ਸੰਧੂ ਸਾਹਿਬ।
ਹੂੰ ਅਠੱਤੀ ਦੀ ਹੋਰ ਕਰ ਦਈਏ
ਹਾਂਜੀ
ਹੋਰ ਪੰਜ ਚਾਰ ਸੌ ਕਰ ਦਿੰਦੇ ਜੀ।
ਪੈਂਤੀ ਦੀ ਨਾ ਜੈਸ ਨੂੰ ਹੀ ਕਰ ਦਈਏ, ਇੱਕ ਸੌ
ਨਹੀਂ, ਧੱਕਾ ਹੋ ਜਾਣਾ,
ਧੱਕਾ ਹੋ ਜਾਣਾ ਮਹਾਰਾਜ,
ਸੌ ਛੋੜ ਹੀ ਕਰਨੀ ਪੈਂਤੀ ਚੋਂ,
ਧੱਕਾ ਹੋ ਜਾਣਾ, ਨਹੀਂ ਨਹੀਂ, ਧੱਕਾ ਹੋ ਜਾਣਾ ਮੁੜ ਕੇ ਬਹੁਤ।
ਧੱਕਾ ਹੋ ਜਾਣਾ।
ਪੈਂਤੀ ਚੋਂ ਸੌ ਛੋੜ ਹੀ ਕਰਾਂਗੇ।
ਨਹੀਂ, ਧੱਕਾ ਧੱਕਾ ਸੈਂਤੀ ਜੋ ਕਰ ਦੋ, ਸੈਂਤੀ ਜੋ ਕਰ ਦੋ,
ਹੈਂ, ਸਾਢੇ ਪੈਂਤੀ, ਚੱਲ ਛੱਤੀ ਦੀ ਜਾਣ ਦੇ, ਛੱਤੀ ਦੀ ਜਾਣ ਦੇ।
ਚਲੋ ਹੋ ਗਈ, ਸੌ ਛੋੜ ਹੀ ਕਰਾਂਗੇ।
ਹਾਂ ਹਨਾ, ਹਾਂ ਛੱਤੀ ਹਜ਼ਾਰ ਦੀ ਸੱਜਣੋ ਜੈਸ ਨੂੰ ਹੀ ਹੋਣੀ ਆ।
ਛੋਟ ਸੌ ਦੀ ਫਿਰ ਸੌ ਹੀ ਛੋਟ ਹੋਣੀ ਜੋ। ਹਾਂਜੀ, ਵੇਖੋ ਸੰਧੂ ਸਾਹਿਬ ਵੱਛੀ,
ਤੇ ਥਣ ਥੂਣ ਇੱਕ ਰਾਂ ਨੇੜ ਤੋਂ ਕਰ ਲਓ ਚੈੱਕ ਹਨਾ।
ਮੈਂ ਨਾ ਸੰਧੂ ਸਾਹਿਬ ਵੇਖੋ,
ਕਿਆ ਬਾਤ, ਬਾਈ ਨੇ ਟਿੱਪ ਵੀ ਦਿੱਤੀ ਆ।
ਵੇਖੋ ਲੋ ਗਰਲ ਗਰਲ ਵਰਦੀ ਸੰਧੂ ਸਾਹਿਬ, ਵੇਖੋ ਸੰਧੂ ਸਾਹਿਬ, ਵੇਖੋ।
ਲੋ ਜੀ, ਵਾਹ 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 ਵਾਹ, ਠੀਕ ਹੈ। ਤੇ ਪੈਂਤੀ ਹਜ਼ਾਰ ਦੀ ਸੱਜਣੋ ਜਿਹੜੀ ਛੱਤੀ ਹਜ਼ਾਰ ਦੀ ਜੈਸਨ ਉਹ ਹੋਣੀ ਆ।
ਦੇਖੋ ਜੀ,
ਹਾਂਜੀ
ਤੇ ਲਓ ਜੀ, ਚੀਨੀ ਆ, ਠੀਕ ਹੈ ਜੀ।
ਪਾਣੀ ਮਾਰ ਦੇ।
ਲਓ ਜੀ, ਖਰੀਦਦਾਰੀ ਆਪਣੀ ਕਰ ਲਿਓ ਸੱਜਣੋ, ਪਿੰਡ ਠੱਠੀਆਂ ਮਹੰਤਾਂ ਪਹੁੰਚ ਕੇ। ਤੇ ਸੋਹਣੀ ਆ ਵੈੜ।
ਸੰਧੂ ਸਾਹਿਬ ਵੱਛੀ ਬਹੁਤ ਸ਼ਿਵਲੀ ਹੈ ਜੀ।
ਹੂੰ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।